ਮੁਸਲਮਾਨ ਔਰਤ ਹੈ ਜੀ ਦੌਲਤਾਂ ਦਾਈ। ਤੇ ਬਾਬੇ ਕਾਲੂ ਨੂੰ ਜਦੋਂ ਮਿਲਣਾ, ਇਹਨੇ ਆਖਣਾ, ਬਾਬੇ ਕਾਲੂ ਨੂੰ ਆਖਣਾ, ਪਟਵਾਰੀ ਸਾਹਿਬ ਤੇਰੇ ਘਰ ਵਿੱਚ ਧੀ ਹੈ, ਅੱਲਾ ਤੈਨੂੰ ਪੁੱਤ ਦੇਵੇ, ਮੈਂ ਵਧਾਈ ਲੈ ਕੇ ਜਾਣੀ। ਕਿਉਂਕਿ ਦਾਈਆਂ ਨੂੰ ਇਹ ਹੁੰਦਾ ਮੈਂ ਵਧਾਈ ਲੈ ਕੇ ਜਾਣੀ ਤੇ ਵਧਾਈ ਵੀ ਮੈਂ ਜ਼ਿਆਦਾ ਲੈਣੀ ਹੈ। ਲੋਕਾਂ ਦੇ ਘਰਾਂ 'ਚ ਧੀਆਂ ਪੁੱਤਰ ਹੁੰਦੇ ਨੇ, ਕਈ ਵਾਰੀ ਹੱਥ ਬੰਨ੍ਹ ਲੈਂਦੇ ਆ, ਵਧਾਈ ਪੂਰੀ ਨਹੀਂ ਦਿੰਦੇ, ਤੇ ਮੈਨੂੰ ਪੂਰੀ ਵਧਾਈ ਦੇਵੀਂ, ਮੈਂ ਵੱਧ ਲੈ ਕੇ ਜਾਣਾ ਹੈ। ਤੇ ਉਸ ਸਮੇਂ ਬਾਬੇ ਕਾਲੂ ਨੇ ਆਖਣਾ ਵੀ ਜਦੋਂ ਤੂੰ ਆਵੇਂਗੀ ਨਾ, ਤੈਨੂੰ ਝੋਲੀਆਂ ਭਰ ਕੇ ਭੇਜਾਂਗੇ। ਅੱਜ ਉਹ ਸਮਾਂ ਆਇਆ, ਮਾਤਾ ਤ੍ਰਿਪਤਾ ਜੀ, ਧੰਨ ਹੈ ਉਹ ਮਾਂ ਪਿਆਰਿਓ ਜਿਹਦੀ ਗੋਦ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਆਏ। ਇਹ ਕੋਈ ਮਾਮੂਲੀ ਮਾਂ ਨਹੀਂ ਸੀ। ਬਾਬਾ ਕਾਲੂ ਜੀ, ਮਹਿਤਾ ਕਲਿਆਣ ਚੰਦ ਜੀ, ਮਾਤਾ ਤ੍ਰਿਪਤਾ ਜੀ ਪਿਆਰਿਓ, ਜਿਨ੍ਹਾਂ ਦੇ ਗ੍ਰਹਿ ਆਪ ਨਰਾਇਣ ਕਲਾਧਾਰ ਜਗ ਮਹਿ ਪਰਵਰਿਓ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਧੰਨ ਗੁਰੂ ਨਾਨਕ ਸਾਹਿਬ ਜਿਹੜੇ ਇਸ ਧਰਤੀ ਤੇ ਆਏ। ਯਾਦ ਰੱਖਿਓ, ਗੁਰੂ ਨਾਨਕ ਉਹ ਗੁਰੂ ਹੈ ਜਿਹਦੇ ਬਾਰੇ ਭਾਈ ਗੁਰਦਾਸ ਕਹਿੰਦੇ ਸਤਿਗੁਰੂ ਨਾਨਕ ਪ੍ਰਗਟਿਆ। ਜਿਨ੍ਹਾਂ ਨੂੰ ਕਿਸੇ ਨੇ ਗੁਰਿਆਈ ਨਹੀਂ ਦਿੱਤੀ, ਜਿਨ੍ਹਾਂ ਨੂੰ ਕਿਸੇ ਨੇ ਦੁਨਿਆਵੀ ਤੌਰ ਤੇ ਗੱਦੀ ਨਹੀਂ ਦਿੱਤੀ, ਜਿਹੜੇ ਅਕਾਲ ਪੁਰਖ ਦੇ ਘਰ ਦੇ ਵਿੱਚੋਂ, ਦਰਗਾਹ ਦੇ ਵਿੱਚੋਂ ਅਕਾਲ ਪੁਰਖ ਦੇ ਕੋਲੋਂ ਉਹ ਬਖਸ਼ਿਸ਼ ਲੈ ਕੇ ਆਏ ਨੇ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਕਹਿੰਦੇ ਜਦੋਂ ਦੌਲਤਾਂ ਦਾਈ ਆਈ ਹੈ ਨਾ, ਸਤਿਗੁਰੂ ਜੀ ਦਾ ਜਿਸ ਸਮੇਂ ਅੰਮ੍ਰਿਤ ਵੇਲੇ ਪ੍ਰਕਾਸ਼ ਹੋਇਆ, ਉਹ ਸਮਾਂ ਆਇਆ। ਕਹਿੰਦੇ ਬਾਬੇ ਕਾਲੂ ਜੀ ਨੂੰ ਸੁਨੇਹਾ ਮਿਲ ਗਿਆ ਵੀ ਤੁਹਾਡੇ ਘਰ ਵਿੱਚ ਪੁੱਤਰ ਆਇਆ ਹੈ, ਤੇ ਦੌਲਤਾਂ ਦਾਈ ਵੀ ਆਈ। ਤੇ ਸਭ ਤੋਂ ਪਹਿਲੇ ਜਿਹੜੇ ਦੀਦਾਰ ਨੇ, ਹੁਣ ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਦੇ ਸਭ ਤੋਂ ਪਹਿਲੇ ਜਿਹੜੇ ਦੀਦਾਰ ਨੇ ਉਹ ਦੌਲਤਾਂ ਦਾਈ ਨੇ ਕੀਤੇ, ਇੱਕ ਮੁਸਲਮਾਨ ਔਰਤ ਨੇ। ਨਿਹਾਲ ਹੋ ਗਈ। ਅਸੀਂ ਕਿੱਦਾਂ ਕਹਿ ਸਕਦੇ ਹਾਂ ਵੀ ਸਤਿਗੁਰੂ ਕੁਝ ਲੋਕਾਂ ਦਾ ਗੁਰੂ ਹੈ? ਫਿਰ ਭਾਈ ਗੁਰਦਾਸ ਨੇ ਇਹ ਨਹੀਂ ਸੀ ਲਿਖਣਾ ਜਾਹਰ ਪੀਰ ਜਗਤ ਗੁਰ ਬਾਬਾ। ਹਾਂਜੀ, ਜਾਹਰ ਪੀਰ, ਪੀਰ ਕੌਣ ਕਹਿੰਦੇ ਸੀ? ਇਸਲਾਮ ਵਾਲੇ। ਜਾਹਰ ਪੀਰ ਜਗਤ ਗੁਰ, ਹਿੰਦੂ ਮੁਸਲਮਾਨ ਗੁਰੂ ਕਹਿੰਦੇ ਆ। ਬਾਬਾ, ਬਾਬਾ ਕਈ ਫਿਰਕਿਆਂ ਵਾਲੇ ਬਾਬਾ ਸ਼ਬਦ ਵਰਤਦੇ ਆ। ਉਹ ਸਾਰਿਆਂ ਦਾ ਗੁਰੂ ਹੈ, ਪੀਰ ਹੈ, ਬਾਬਾ ਹੈ, ਸਰਬ ਸਾਂਝਾ ਹੈ। ਇਸ ਧਰਤੀ ਤੇ ਸਤਿਗੁਰੂ ਸਾਰਿਆਂ ਦੇ ਸਾਂਝੇ ਬਣ ਕੇ ਆਏ ਨੇ। ਇੱਥੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਤੇ ਕਦੀ ਉਹਦਾ ਘਰ ਦੇਖਿਓ, ਤੁਸੀਂ ਹਰਮੰਦਰ ਸਾਹਿਬ ਜਾਂਦੇ ਹੋ ਨਾ, ਜੇ ਉਹਨੇ ਘਰ ਵੀ ਕਿਤੇ ਬਣਾਇਆ ਪੰਜਵੇਂ ਸਰੂਪ ਅੰਦਰ, ਉਹਦੇ ਵੀ ਚਾਰ ਦਰਵਾਜ਼ੇ ਰੱਖੇ। ਆਖੋ ਸਤਨਾਮ। ਉਹ ਸਾਰਿਆਂ ਦਾ ਸਾਂਝਾ ਹੈ। ਤੇ ਜਦੋਂ ਵਧਾਈਆਂ ਦਿੱਤੀਆਂ, ਕਹਿਣ ਲੱਗੀ ਪਟਵਾਰੀ ਸਾਹਿਬ ਵਧਾਈਆਂ, ਤੁਹਾਡੇ ਘਰ ਦੇ ਵਿੱਚ ਪੁੱਤ ਆਇਆ ਹੈ। ਹੁਣ ਯਾਦ ਰੱਖਿਓ, ਜਦੋਂ ਇਹ ਗੱਲ ਆਖੀ ਨਾ, ਤੇ ਦੌਲਤਾਂ ਦਾਈ ਅੱਖਾਂ ਨਮ ਨੇ, ਅੱਖਾਂ ਭਰੀਆਂ ਹੋਈਆਂ ਨੇ, ਪਤਾ ਨਹੀਂ ਇੱਕ ਇਲਾਹੀ ਨੂਰ ਦੇ ਦੀਦਾਰ ਕਰਕੇ ਆਈ ਹੈ। ਤੇ ਪਿਆਰਿਓ, ਉਸ ਸਮੇਂ ਬਾਬਾ ਕਾਲੂ ਆਵਾਜ਼ ਮਾਰਦੇ ਆ, ਕਹਿਣ ਲੱਗੇ, ਦੌਲਤਾਂ ਅੱਜ ਦੱਸ ਕੀ ਚਾਹੀਦਾ, ਤੇਰੀਆਂ ਝੋਲੀਆਂ ਭਰ ਦੇਣੀਆਂ, ਤੇਰੀਆਂ ਝੋਲੀਆਂ ਭਰ ਦੇਣੀਆਂ। ਤੂੰ ਕਹਿੰਦੀ ਸੀ ਬੜਾ ਕੁਝ ਲੈ ਕੇ ਜਾਣਾ ਹੈ। ਤੇ ਦੌਲਤਾਂ ਦਾਈ ਪਤਾ ਕੀ ਕਹਿੰਦੀ ਹੈ? ਕਿਤੇ ਅਸੀਂ ਵੀ ਰੱਜ ਜਾਈਏ। ਮੈਨੂੰ ਮਾਫ ਕਰਿਓ, ਬੰਦਾ ਭੁੱਖੂ ਭੁੱਖੂ ਕਿਉਂ ਕਰਦਾ ਹੈ? ਬੰਦਾ ਕਿਉਂ ਕੁਰਾਹੇ ਪੈਂਦਾ ਹੈ? ਕਿਉਂਕਿ ਅੰਦਰ ਭੁੱਖ ਬੜੀ ਹੈ। ਹਾਂਜੀ, ਸਾਰਾ ਸੰਸਾਰ ਹੀ ਭੁੱਖਾ ਹੈ ਜੀ, ਕੋਈ ਕੁਝ ਮੰਗ ਰਿਹਾ, ਕੋਈ ਕੁਝ ਮੰਗ ਰਿਹਾ। ਦੇਖੋ ਤੇ ਸਹੀ, ਸਾਰੀ ਦੁਨੀਆ ਭੁੱਖਾਂ ਦੇ ਵਿੱਚ ਤੜਫ ਰਹੀ ਹੈ। ਪਰ ਕਦੀ ਕਦੀ ਆ ਯਾਦ ਰੱਖਿਓ, ਕਦੀ ਕਦੀ ਕੋਈ ਕੋਈ ਰੱਜਦਾ ਹੈ, ਜਿਨ੍ਹਾਂ ਦੇ ਹਿਰਦਿਆਂ ਵਿੱਚ ਮੇਰਾ ਗੁਰੂ ਨਾਨਕ ਤੁੱਠ ਪੈਂਦਾ ਹੈ, ਜਿਨ੍ਹਾਂ ਦੇ ਹਿਰਦਿਆਂ ਵਿੱਚ ਮੇਰਾ ਗੁਰੂ ਆ ਜਾਂਦਾ ਹੈ। ਮਹਾਰਾਜ ਕਹਿੰਦੇ ਬਿਨਾਂ ਸੰਤੋਖ ਨਹੀਂ ਕੋਈ ਰੱਜੈ। ਆ ਦੇਖੋ ਤਾਂ ਸਹੀ ਭਲਾ, ਆ ਸਾਡੀ ਹਾਲਤ ਕੀ ਹੋ ਚੁੱਕੀ। ਹਾਂਜੀ, ਅੱਜ ਕੁਝ ਪਦਵੀਆਂ ਦੀ ਖਾਤਰ, ਕੁਝ ਮੋਹਰਾਂ ਦੀ ਖਾਤਰ, ਕੁਝ ਪੈਸਿਆਂ ਦੀ ਖਾਤਰ ਬੰਦਾ ਕਿਹਨੂੰ ਕਿਹਨੂੰ ਧੋਖਾ ਨਹੀਂ ਦਿੰਦਾ, ਕਈ ਵਾਰੀ ਗੁਰੂ ਨੂੰ ਵੀ ਧੋਖਾ ਦੇ ਦਿੰਦਾ ਹੈ। ਆਹ ਹਾਲਤ ਹੈ ਅੱਜ। ਕਿਤੇ ਸਿੱਖ ਰੱਜ ਜਾਵੇ, ਮੈਨੂੰ ਮਾਫ ਕਰਿਓ, ਅਸੀਂ ਤੇ ਸਾਰੀ ਸ੍ਰਿਸ਼ਟੀ ਦੇ ਰਾਜੇ ਬਣਨਾ ਸੀ, ਪਰ ਪਤਾ ਕਦੋਂ? ਜਦੋਂ ਉਹਦੇ ਨਾਮ ਦੇ ਨਾਲ ਜੁੜ ਜਾਂਦੇ, ਜਦੋਂ ਉਹਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ। ਮਹਾਰਾਜ ਕਹਿੰਦੇ ਇਸ ਧਰਤੀ ਤੇ ਰਾਜਾ ਉਹ ਇੱਕ ਪਰਮਾਤਮਾ ਹੈ, ਤੇ ਜਿਹੜੇ ਉਹਨੂੰ ਮੰਨਣ ਵਾਲੇ ਨੇ ਉਹ ਵੀ ਰਾਜੇ ਹੋ ਜਾਂਦੇ ਨੇ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ, ਕੋ ਹਰ ਸਮਾਨ ਨਹੀਂ ਰਾਜਾ। ਇਹ ਉਹ ਹਰੀ ਦਾ ਭੇਜਿਆ ਹੋਇਆ ਮੇਰਾ ਸਾਹਿਬ ਗੁਰੂ ਨਾਨਕ ਆਇਆ, ਜਿਹੜਾ ਰੱਜਿਆ ਹੋਇਆ, ਜਿਹੜਾ ਭੁੱਖਿਆਂ ਦੀ ਭੁੱਖ ਲਾਹੁਣ ਆਇਆ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤੇ ਪਿਆਰਿਓ, ਜਦੋਂ ਗੁਰੂ ਨਾਨਕ ਦੇ ਉਸ ਰੱਜੇ ਹੋਏ ਦੇ, ਉਸ ਇਲਾਹੀ ਨੂਰ ਦੇ ਦੌਲਤਾਂ ਦਾਈ ਨੇ ਦਰਸ਼ਨ ਕੀਤੇ ਨਾ, ਤੇ ਉਹ ਵੀ ਰੱਜ ਗਈ। ਆਖੋ ਸਤਨਾਮ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਕਹਿਣ ਲੱਗੀ, ਬਾਬਾ ਕਾਲੂ ਅੱਜ ਭੁੱਖ ਕੋਈ ਨਹੀਂ ਰਹੀ। ਮਾਤਾ ਤ੍ਰਿਪਤਾ ਦੇ ਘਰ ਵਿੱਚ ਆਈ, ਤੇਰੇ ਪੁੱਤਰ ਦੇ ਮੈਂ ਦੀਦਾਰ ਕੀਤੇ, ਮੇਰੀਆਂ ਅੱਖਾਂ ਨੂੰ ਰੌਸ਼ਨੀ ਮਿਲ ਗਈ, ਮੇਰਾ ਹਿਰਦਾ ਠੰਡਾ ਹੋ ਗਿਆ, ਮੇਰਾ ਮਨ ਰੱਜ ਗਿਆ। ਮੈਨੂੰ ਏਦਾਂ ਲੱਗਦਾ ਵੀ ਜਿਵੇਂ ਮੈਂ ਸਦੀਆਂ ਦੀ ਭੁੱਖੀ ਸੀ, ਹੁਣ ਭੁੱਖ ਹੀ ਕੋਈ ਨਹੀਂ ਰਹੀ। ਮੈਂ ਕੀ ਮੰਗਾਂ? ਹਾਂ, ਮੈਂ ਤੇਰੇ ਕੋਲੋਂ ਝੋਲੀ ਅੱਡ ਕੇ ਕੀ ਮੰਗਾਂ? ਜਿਹੜੀ ਦਾਤ ਤੇਰੇ ਪੁੱਤ ਦੇ ਦੀਦਾਰ ਕਰਕੇ ਮੈਨੂੰ ਪ੍ਰਾਪਤ ਹੋਈ ਹੈ, ਉਹ ਦੋਨਾਂ ਜਹਾਨਾਂ ਦੇ ਵਿੱਚ ਕੋਈ ਦੂਜਾ ਨਹੀਂ ਦੇ ਸਕਦਾ। ਹੁਣ ਇਤਿਹਾਸ ਦੱਸਦਾ ਹੈ, ਕਹਿੰਦੇ ਜਦੋਂ ਸਤਿਗੁਰੂ ਜੀ ਦਾ ਨਾਂ ਰੱਖਣਾ ਸੀ ਨਾ ਜੀ, ਉਸ ਸਮੇਂ ਹਰਦਿਆਲ ਪੰਡਤ ਨੂੰ ਸੱਦਿਆ ਜਾਂਦਾ ਹੈ। ਆਓ ਮੈਂ ਸਮਾਪਤੀ ਕਰਾਂ। ਹਰਦਿਆਲ ਪੰਡਤ ਆਇਆ ਨਾ, ਤੇ ਦੌਲਤਾਂ ਦਾਈ ਨੇ ਜਿਹੜੀ ਗੱਲ ਆਖੀ, ਕਵੀ ਸੰਤੋਖ ਸਿੰਘ ਜੀ ਲਿਖਦੇ ਆ, ਕਹਿੰਦੇ ਅਨਕ ਬਾਲ ਜਨਮਤ ਸਭ ਰੋਤੇ। ਜਿੰਨੇ ਵੀ ਬੱਚੇ ਪੈਦਾ ਹੁੰਦੇ ਨੇ, ਕਹਿੰਦੇ ਸਾਰੇ ਰੋਂਦੇ ਹੀ ਆਉਂਦੇ ਆ, ਜਿੰਨੇ ਵੀ ਬੱਚੇ ਪੈਦਾ ਹੁੰਦੇ ਧਰਤੀ ਤੇ।
ਅਨਕ ਬਾਲ ਜਨਮਤ ਸਭ ਰੋਤੇ, ਮਿਰਦੁਲ ਬਾਲ ਜਨਮਤ ਮੁਸਕਾਈ। ਕਹਿੰਦੇ ਬਾਬੇ ਕਾਲੂ ਦਾ ਪੁੱਤਰ ਜਦੋਂ ਇਸ ਧਰਤੀ ਤੇ ਆਇਆ ਤੇ ਮੁਸਕਰਾਉਂਦਾ ਹੈ, ਉਹਦੇ ਚਿਹਰੇ ਤੇ ਇਲਾਹੀ ਨੂਰ ਹੈ। ਸੱਚ ਹੈ ਪਿਆਰਿਓ, ਦੁਨੀਆ ਤੇ ਸੱਚਮੁੱਚ ਰੋਂਦੀ ਸੀ, ਮੇਰਾ ਸਾਹਿਬ ਦੁਨੀਆ ਨੂੰ ਹਸਾਉਣ ਵਾਸਤੇ ਆਇਆ ਹੈ। ਜਿਨ੍ਹਾਂ ਚਿਹਰਿਆਂ ਤੇ ਕਦੀ ਲਾਲੀ ਨਹੀਂ ਸੀ ਆਈ, ਜਿਨ੍ਹਾਂ ਚਿਹਰਿਆਂ ਤੇ ਈਰਖਾ ਸੀ, ਨਫ਼ਰਤ ਸੀ, ਕ੍ਰੋਧ ਸੀ, ਉਹਨਾਂ ਬਲਦੇ ਹੋਏ ਚਿਹਰਿਆਂ ਨੂੰ ਕਲ ਤਾਤੀ ਠੰਡਾ ਹਰਨਾਉ। ਮੇਰਾ ਸਾਹਿਬ ਨਾਮ ਦਾ ਐਸਾ ਠੰਡਾ ਖਜ਼ਾਨਾ ਲੈ ਕੇ ਆਇਆ ਹੈ, ਸਾਰੀ ਲੁਕਾਈ ਨੂੰ ਮੇਰੇ ਸਾਹਿਬ ਨੇ ਸਰਸ਼ਾਰ ਕਰ ਦਿੱਤਾ ਹੈ। ਅੱਜ ਉਸ ਬਾਬੇ ਦਾ ਪਿਆਰਿਓ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਆ। ਕਿਸ ਤਰ੍ਹਾਂ ਮੇਰੇ ਸਾਹਿਬ ਦਾ ਫਿਰ ਨਾਂ ਰੱਖਿਆ ਜਾਂਦਾ ਹੈ ਨਾਨਕ। ਹਾਂਜੀ, ਜਿਹਦੇ ਵਿੱਚ ਨਾਨਕ ਦੇ ਅਰਥ ਵਿਦਵਾਨਾਂ ਨੇ ਕੀਤੇ ਨੇ, ਕਹਿੰਦੇ ਜਿਹਦੇ ਵਿੱਚ ਸੁੱਖ ਹੀ ਸੁੱਖ ਹੈ, ਜਿਹਦੇ ਵਿੱਚ ਆਨੰਦ ਹੀ ਆਨੰਦ ਹੈ, ਬਾਕੀ ਸੰਸਾਰ ਤੇ ਦੁੱਖਾਂ ਦੇ ਵਿੱਚ ਹੈ ਨਾਨਕ ਦੁਖੀਆ ਸਭ ਸੰਸਾਰ। ਇੱਥੇ ਆਨੰਦ ਦੇਣ ਵਾਲਾ ਇੱਕੋ ਹੀ ਹੈ, ਉਹ ਕੌਣ ਹੈ? ਗੁਰੂ ਨਾਨਕ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਵਾ, ਗੁਰਮੁਖ ਕਲ ਵਿੱਚ ਪ੍ਰਗਟ ਹੋਵਾ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਤੇ ਇਹ ਬੇਅੰਤ ਸਾਖੀਆਂ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਨੇ। ਸੋ ਸਮੇਂ-ਸਮੇਂ ਅਨੁਸਾਰ ਆਪ ਜੀ ਦੇ ਨਾਲ ਵਿਚਾਰ ਕਰਾਂਗੇ ਵੀ ਇਹ ਸਤਿਗੁਰੂ ਜੀ ਦੀ ਮਹਾਨ ਰਹਿਮਤ ਹੈ। ਸਤਿਗੁਰੂ ਜੀ ਦੀ ਰਹਿਮਤ ਕਰਕੇ, ਉਹਨਾਂ ਦੀ ਬਖਸ਼ਿਸ਼ ਕਰਕੇ ਇਹ ਸਾਰਾ ਸੰਸਾਰ ਜਿਹੜਾ ਚੱਲ ਰਿਹਾ ਹੈ। ਕਿਸ ਤਰ੍ਹਾਂ ਫਿਰ ਹਰਦਿਆਲ ਪੰਡਤ ਜਿਹੜਾ ਕੁੱਲ ਦਾ ਪੁਰੋਹਿਤ ਸੀ, ਹਰਦਿਆਲ ਪੰਡਤ ਨੂੰ ਮਹਾਰਾਜ ਜੀ ਨੇ ਸੱਚੇ ਜਨੇਊ ਦੀ ਗੱਲ ਸਮਝਾਈ ਅਤੇ ਦੱਸਿਆ ਵੀ ਜਿਹੜਾ ਜਨੇਊ ਜਿਹਦੇ ਕਰਕੇ ਵਿਤਕਰੇ ਪੈਦਾ ਹੋ ਰਹੇ ਆ, ਬ੍ਰਾਹਮਣ ਦਾ ਹੋਰ ਹੈ, ਖੱਤਰੀਆਂ ਦਾ ਜਨੇਊ ਹੋਰ ਹੈ, ਵੈਸ਼ਾਂ ਦੇ ਗਲ ਵਿੱਚ ਹੋਰ ਪਾਇਆ ਜਾਂਦਾ ਹੈ, ਤੇ ਸ਼ੂਦਰ ਨੂੰ ਤੇ ਧਰਮ ਤੋਂ ਦੂਰ ਰੱਖਿਆ ਜਾਂਦਾ ਹੈ ਵੀ ਤੂੰ ਧਰਮੀ ਨਹੀਂ ਹੋ ਸਕਦਾ। ਹਾਂਜੀ, ਤੇ ਨਾ ਉਹ ਔਰਤ ਦੇ ਗਲ ਵਿੱਚ ਪਾਇਆ ਜਾਂਦਾ ਹੈ। ਮਹਾਰਾਜ ਨੇ ਐਸਾ ਜਨੇਊ ਪ੍ਰਵਾਨ ਨਹੀਂ ਕੀਤਾ। ਪਾਤਸ਼ਾਹ ਕਹਿੰਦੇ ਸਾਡੇ ਕੋਲ ਤੇ ਜਨੇਊ ਹੈਗਾ ਹੈ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਕਹਿੰਦੇ ਸਾਡੇ ਕੋਲ ਤੇ ਆਹ ਹੈ ਜਿਹਦੇ ਵਿੱਚ ਦਇਆ ਦੀ ਕਪਾਹ, ਦਇਆ ਕਪਾਹ ਸੰਤੋਖ ਸੂਤ, ਦਇਆ ਚਾਹੀਦੀ ਹੈ ਜੀ। ਇੱਕ ਗੱਲ ਯਾਦ ਰੱਖਿਓ, ਜੇ ਦਇਆ ਨਹੀਂ ਨਾ ਤੇ ਧਰਮ ਵੀ ਨਹੀਂ। ਧੌਲ ਧਰਮ ਦਇਆ ਕਾ ਪੂਤ। ਜੇ ਹਿਰਦੇ ਵਿੱਚ ਦਇਆ ਨਹੀਂ ਤੇ ਧਰਮ ਵੀ ਨਹੀਂ ਆ ਸਕਦਾ। ਅਕਸਰ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਹੁੰਦਾ ਵੀ ਦਇਆ ਰੱਖੀਏ, ਜੇ ਕੁਝ ਕੋਈ ਕਹਿ ਵੀ ਦੇਵੇ ਨਾ ਉਹਨੂੰ ਖਿਮਾ ਕਰ ਦਿਓ। ਹਾਂਜੀ, ਖਿਮਾ ਕਰ ਦੇਣਾ ਬੜੀ ਵੱਡੀ ਗੱਲ ਹੈ। ਜੇ ਜਣੇ ਖਣੇ ਨਾਲ ਲੜਦੇ ਫਿਰਾਂਗੇ, ਆਪਣਾ ਗੋਲ ਕਦੀ ਪ੍ਰਾਪਤ ਨਹੀਂ ਕਰ ਸਕਦੇ, ਅਸੀਂ ਕਦੀ ਵੀ ਮੰਜ਼ਿਲ ਤੱਕ ਪਹੁੰਚ ਨਹੀਂ ਸਕਦੇ ਜਦੋਂ ਅਸੀਂ ਝਗੜਿਆਂ ਦੇ ਵਿੱਚ ਪੈ ਜਾਵਾਂਗੇ। ਆਹੀ ਕਾਰਨ ਹੈ ਅੱਜ ਅਸੀਂ ਝਗੜਿਆਂ 'ਚ ਪੈ ਗਏ, ਧੜੇਬਾਜ਼ੀਆਂ, ਈਰਖਾ, ਨਿੰਦਿਆ। ਤੇ ਦੂਸਰੇ ਜਿਹੜੇ ਅੱਜ ਪੰਜਾਬ ਦੇ ਹਾਲਾਤ ਨੇ, ਮੈਂ ਬੇਨਤੀ ਕਰਾਂਗਾ ਇਹ ਆਪਾਂ ਸੁਧਾਰਨੇ ਆ, ਇਹ ਕਿਸੇ ਨੇ ਨਹੀਂ ਸੁਧਾਰਨੇ। ਜਦੋਂ ਆਪਾਂ ਸਹੀ ਕੰਮ ਕਰਨ ਲੱਗ ਗਏ, ਜਦੋਂ ਮਿਲਾਵਟ ਕਰਨੀ ਲੋਕਾਂ ਨੇ ਛੱਡ ਦਿੱਤੀ, ਜਦੋਂ ਇੱਕ ਦੂਜੇ ਦਾ ਸਤਿਕਾਰ ਕਰਨਾ ਸ਼ੁਰੂ ਕਰ ਦਿੱਤਾ। ਹੁਣ ਕਈ ਵਾਰੀ ਕੋਈ ਨੌਕਰ ਚਾਕਰ ਹੈ, ਕੋਈ ਵੱਡੇ ਅਹੁਦੇ ਤੇ ਬੈਠਾ ਹੈ, ਲੋਕ ਕੰਮ ਕਰਾਉਣ ਜਾਂਦੇ ਨੇ, ਵੱਡੀਆਂ ਵੱਡੀਆਂ ਠੱਗੀਆਂ ਹੋ ਜਾਂਦੀਆਂ।
ਬੇਈਮਾਨੀਆਂ, ਕਰਪਸ਼ਨਾਂ ਕੀਤੀਆਂ ਜਾਂਦੀਆਂ। ਤੇ ਪਿਆਰਿਓ, ਉਹੀ ਬੰਦਾ ਫਿਰ ਕਹਿੰਦਾ ਮੈਂ ਧਰਮ ਦੇ ਨਾਂ ਤੇ ਸੇਵਾ ਕਰਨੀ ਹੈ, ਮੈਂ ਧਾਰਮਿਕ ਸਥਾਨਾਂ ਤੇ ਮਾਇਆ ਦੇਣੀ, ਮੈਨੂੰ ਮਾਫ ਕਰਿਓ। ਉਹ ਰੱਬ ਤੇ ਤੇਰੇ ਕੋਲ ਗਿਆ ਸੀ ਕੰਮ ਕਰਵਾਉਣ ਵਾਸਤੇ, ਉਹਨੂੰ ਤੂੰ ਠੱਗ ਲਿਆ ਤੇ ਕਿਹੜਾ ਧਰਮ ਨਿਭਾ ਰਿਹਾ ਹੈ? ਸੱਚ ਨੂੰ ਸਮਝੀਏ। ਜਹ ਜਹ ਪੇਖੂੰ ਤਹ ਹਜੂਰ ਦੂਰ ਕਤੋ ਨਾ ਜਾਈ। ਕਹਿੰਦੇ ਸਾਰੀ ਕਾਇਨਾਤ ਦੇ ਵਿੱਚ ਤੇ ਪਰਮੇਸ਼ਰ ਹੀ ਹੈ ਨਾ। ਜਦੋਂ ਇੱਕ ਦੂਜੇ ਨਾਲ ਮੁਹੱਬਤ ਕਰਾਂਗੇ, ਇੱਕ ਦੂਜੇ ਦਾ ਸਤਿਕਾਰ ਕਰਾਂਗੇ, ਇੱਕ ਦੂਜੇ ਨੂੰ ਠੱਗਣ ਦੀ ਜਗ੍ਹਾ ਇਹ ਭਾਵਨਾ ਬਣ ਜਾਵੇਗੀ, ਨਾ ਕੋ ਬੈਰੀ ਨਾਹੇ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਉਦਣ ਪਤਾ ਲੱਗਣਾ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਹੈ। ਸੱਚਮੁੱਚ ਅਸੀਂ ਗੁਰੂ ਦੇ ਸ਼ਬਦ ਨੂੰ ਵਿਚਾਰਿਆ। ਮਹਾਰਾਜ ਕਹਿੰਦੇ ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਗੁਰੂ ਦੇ ਸ਼ਬਦ ਦੀ ਵਿਚਾਰ ਤੋਂ ਬਿਨਾਂ ਗੱਲ ਨਹੀਂ ਜੇ ਬਣਨੀ, ਬੜੀ ਜ਼ਰੂਰੀ ਜੇ। ਖੈਰ ਕਮੀਆਂ ਬਹੁਤ ਨੇ, ਪਰ ਅੱਜ ਯਤਨ ਕਰੀਏ ਸਵੈ ਸੁਧਾਰ, ਇਹ ਬੜਾ ਜ਼ਰੂਰੀ ਹੈ। ਤੇ ਸਵੈ ਸੁਧਾਰ ਵਾਸਤੇ ਜ਼ਰੂਰੀ ਹੈ ਵੀ ਅਸੀਂ ਸਿੱਖਣਾ ਸ਼ੁਰੂ ਕਰੀਏ। ਮੈਂ ਸਮਾਪਤੀ ਵਾਲੇ ਪਾਸੇ ਆਵਾਂ ਵੀ ਸਿੱਖਣਾ ਸ਼ੁਰੂ ਕਰੀਏ। ਸਿੱਖਾਂਗੇ ਕਿੱਦਾਂ? ਜਦੋਂ ਸਾਡੇ ਕੋਲ ਅਸੀਂ ਸੰਗਤ ਕਰਦੇ ਹਾਂ, ਆ ਕਿੰਨੀ ਸੰਗਤ ਆਈ ਹੈ ਜੀ, ਕਿੰਨੇ ਲੋਕ ਆਏ ਨੇ, ਪਰ ਮੈਨੂੰ ਮਾਫ ਕਰਿਓ ਕਿਸੇ ਦੇ ਹੱਥ ਵਿੱਚ ਕਾਪੀ ਤੇ ਪੈਨ ਨਹੀਂ ਹੋਣਾ। ਪਤਾ ਕਿਉਂ? ਇੱਕ ਦਿਨ ਮੈਂ ਬੱਚਿਆਂ ਨੂੰ ਪੁੱਛ ਰਿਹਾ ਸੀ, ਇੱਕ ਦਿਨ ਬੱਚੇ ਸਾਡੇ ਕੋਲ ਇੱਥੇ ਵੀ ਆਉਂਦੇ ਨੇ, ਉਹਨਾਂ ਨੂੰ ਇਤਿਹਾਸ ਦੱਸੀਦਾ, ਬਾਣੀ ਬਾਰੇ ਦੱਸੀਦਾ। ਮੈਂ ਕਿਹਾ ਗੁਰਦੁਆਰਾ ਬੇਰ ਸਾਹਿਬ ਗਏ? ਕਹਿੰਦੇ ਗਏ ਸੀ। ਮੈਂ ਕਿਹਾ ਕੀ ਦੇਖ ਕੇ ਆਏ ਹੋ? ਕਹਿੰਦੇ ਗੁਰਦੁਆਰਾ ਬੇਰ ਸਾਹਿਬ। ਮੈਂ ਕਿਹਾ ਇਤਿਹਾਸ ਕੀ ਹੈ? ਕਹਿੰਦੇ ਪਤਾ ਨਹੀਂ, ਸਾਨੂੰ ਕਿਸੇ ਗੁਰਦੁਆਰੇ ਦਾ ਇਤਿਹਾਸ ਨਹੀਂ ਪਤਾ। ਕਈ ਲੋਕ ਕਈ ਕਈ ਸਾਲ ਹੋ ਗਏ ਆਉਂਦਿਆਂ, ਨਹੀਂ ਪਤਾ ਵੀ ਅੰਤਰਜਾਮਤਾ ਤੋਂ ਕੀ ਭਾਵ ਹੈ। ਸਤਿਗੁਰਾਂ ਨੇ ਕਿਹੜਾ ਨੁਕਤਾ ਸਾਨੂੰ ਉੱਥੇ ਸਮਝਾਇਆ ਸੀ ਗੁਰਦੁਆਰਾ ਅੰਤਰਜਾਮਤਾ। ਗੁਰਦੁਆਰਾ ਬੇਰ ਸਾਹਿਬ ਤੋਂ ਕੀ ਭਾਵ ਹੈ, ਇੱਥੇ ਕਿਹੜੀ ਗੱਲ ਸਮਝਾਈ ਸੀ? ਗੁਰਦੁਆਰਾ ਹੱਟ ਸਾਹਿਬ ਮੋਦੀ ਖਾਨੇ ਤੋਂ ਕੀ ਭਾਵ ਹੈ, ਉੱਥੇ ਕਿਵੇਂ ਮੇਰੇ ਸਾਹਿਬ ਨੇ ਧੰਦੇ ਨੂੰ ਧਰਮ ਬਣਾ ਕੇ ਜਦੋਂ ਇੱਕ ਇੱਕ ਆਖਿਆ, ਫਿਰ ਸੱਤ ਸੱਤ ਕਹਿ ਕੇ, ਫਿਰ ਤੇਰਾ ਤੇਰਾ ਕਹਿ ਕੇ ਸਾਨੂੰ ਪਰਮਾਤਮਾ ਦੇ ਨਾਲ ਜੋੜਿਆ। ਅਸੀਂ ਉਹਨਾਂ ਗੱਲਾਂ ਨੂੰ ਸਮਝਣ ਦੀ ਜਗ੍ਹਾ, ਉਹਨਾਂ ਗੱਲਾਂ ਨੂੰ ਲਿਖਣ ਦੀ ਜਗ੍ਹਾ, ਕਿਉਂਕਿ ਆਏ ਆ ਭੁੱਲ ਜਾਣਾ ਹੈ, ਪਰ ਜੇ ਕਿਤੇ ਅਸੀਂ ਕਾਪੀ ਤੇ ਪੈਨ ਲੈ ਕੇ ਆਈਏ ਨਾ, ਜੇ ਥੋੜਾ ਜਿਹਾ ਵੀ ਲਿਖ ਲਈਏ ਵੀ ਇਸ ਗੁਰਦੁਆਰੇ ਦਾ ਕੀ ਇਤਿਹਾਸ ਹੈ, ਇਹਦਾ ਕੀ ਇਤਿਹਾਸ ਹੈ, ਉਹ ਫਿਰ ਬਾਰ-ਬਾਰ ਜਦੋਂ ਜਾ ਕੇ ਪੜਾਂਗੇ ਉਹ ਸਾਡੇ ਮਨਾਂ ਦੇ ਵਿੱਚ ਵਸ ਜਾਵੇਗਾ। ਫਿਰ ਅਸੀਂ ਬਾਣੀ ਪੜਾਂਗੇ। ਮੇਰੇ ਸਾਹਿਬ ਜਿੱਦਣ ਚੱਲੇ ਸੀ ਨਾ, ਇਹ ਬਖਸ਼ਿਸ਼ਾਂ ਲੈ ਕੇ ਗਏ ਸੀ ਸੁਲਤਾਨਪੁਰ ਤੋਂ। ਸਤਿਗੁਰਾਂ ਦੀਆਂ ਬੇਅੰਤ ਰਹਿਮਤਾਂ ਜਿਹੜੀਆਂ ਸਤਿਗੁਰੂ ਜੀ ਨੇ ਵਰਸਾਈਆਂ ਨੇ। ਅੱਜ ਲੋੜ ਹੈ ਭਾਈ ਉਹਨਾਂ ਬਚਨਾਂ ਤੇ ਪਹਿਰਾ ਦਈਏ। ਸੋ ਇਹ ਸਮੁੱਚੇ ਜਿਹੜੇ ਸਮਾਗਮ ਨੇ, ਕੱਲ ਮਹਾਨ ਨਗਰ kirtan ਗੁਰਦੁਆਰਾ ਸੰਤ ਘਾਟ ਸਾਹਿਬ ਤੋਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੱਕ ਆਇਆ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਦੇਖ ਰੇਖ ਰਹਿਨਮਾਈ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ। ਇਸੇ ਤਰ੍ਹਾਂ ਪਿਆਰਿਓ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੀ ਕੱਲ ਵੀ, ਪਰ ਅੱਜ ਵੀ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਆਈਆਂ ਨੇ। ਪਰ ਮੈਂ ਬੇਨਤੀ ਕਰਾਂਗਾ ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਦੀਵਾਨ ਹਾਲ ਦੇ ਵਿੱਚ ਆਪਾਂ ਨਹੀਂ ਬਹਿੰਦੇ, ਪਰ ਕਦੋਂ ਬਹਿਣਾ ਹੈ ਮੈਨੂੰ ਮਾਫ ਕਰਿਓ, ਜਦੋਂ ਨੀਂਦ ਆਉਣ ਲੱਗ ਗਈ, ਜਦੋਂ ਥੱਕ ਗਏ, ਫਿਰ ਆਪਾਂ ਲੱਭਣੀ ਜਗ੍ਹਾ ਵੀ ਕਿੱਥੇ ਜਾ ਕੇ ਬੈਠੀਏ।
ਇਹ ਲਾਹਾ ਖੱਟਣ ਆਏ ਸੀ, ਪਰ ਕਿੱਧਰ ਨੂੰ ਚੱਲ ਪਏ। ਲਾਹਾ ਖੱਟਣਾ ਹੈ ਪਿਆਰਿਓ ਨਾਮ ਦਾ, ਲਾਹਾ ਖੱਟਣਾ ਹੈ ਗੁਰੂ ਦੇ ਸ਼ਬਦ ਦਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਸੁਲਤਾਨਪੁਰ ਦੀ ਧਰਤੀ ਤੇ ਬੇਅੰਤ ਬਖਸ਼ਿਸ਼ਾਂ ਕੀਤੀਆਂ। ਭਾਈ ਮਰਦਾਨਾ ਸਾਹਿਬ ਨੂੰ ਆਪਣਾ ਸਾਥੀ ਬਣਾਇਆ, ਆਪਣਾ ਭਰਾ ਬਣਾ ਕੇ ਸਤਿਗੁਰੂ ਇੱਥੋਂ ਹੀ ਉਦਾਸੀਆਂ ਤੇ ਚੱਲੇ ਸੀ, kirtan ਆਰੰਭ ਕੀਤਾ। ਹਾਂਜੀ, ਸੋ ਬਹੁਤ ਵੱਡੀ ਕਿਰਪਾ ਜਿਹੜੀ ਸਤਿਗੁਰੂ ਜੀ ਨੇ ਕੀਤੀ ਹੈ। ਸੋ ਗੁਰੂ ਸਾਹਿਬ ਰਹਿਮਤ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਹੁਤ ਸਾਰੀਆਂ ਸੰਗਤਾਂ ਵੱਲੋਂ ਕੁਝ ਬੇਨਤੀਆਂ ਆਈਆਂ ਨੇ। ਸੋ ਜੋ ਵੱਖ-ਵੱਖ ਸੰਗਤਾਂ।